ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਟੱਕਰ ਲੈਣ ਵਾਸਤੇ ਪੈਂਦੇ ਖਾਂ ਚੜ੍ਹ ਕੇ ਆ ਜਾਂਦਾ ਹੈ। ਤੇ ਜਦੋਂ ਤਿੰਨੇ ਨਿਸ਼ਾਨੇ, ਤਿੰਨੇ ਵਾਰ ਖਾਲੀ ਨਿਕਲ ਜਾਂਦੇ ਨੇ, ਫਿਰ ਗੁਰੂ ਹਰਗੋਬਿੰਦ ਮਹਾਰਾਜ ਵਾਰ ਕਰਦੇ ਨੇ। ਧਰਤੀ ਤੇ ਡਿੱਗ ਪੈਂਦਾ, ਪੁਕਾਰਦਾ, ਦੁਹਾਈਆਂ ਦਿੰਦਾ ਹੈ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ ਪੁਕਾਰਦਾ ਜੀ ਉਹ। ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਫੇਰ ਵੀ ਉਹਦੇ ਮੁਖ ਦੇ ਉੱਪਰ ਆਪਣੇ ਢਾਲ ਦੀ ਛਾਂ ਕਰ ਲੈਂਦੇ ਨੇ ਤੇ ਆਪਣੇ ਕਮਰ ਕਸੇ ਦੇ ਵਿੱਚੋਂ ਰੁਮਾਲ ਕੱਢ ਕੇ ਉਹਦਾ ਮੁਖ ਸਾਫ਼ ਕਰਦੇ ਨੇ, ਉਹਦਾ ਫੇਸ ਸਾਫ਼ ਕਰਦੇ ਨੇ। ਫਿਰ ਵੀ ਉਹਨੂੰ ਧੰਨ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਨੇ, ਉਹ ਪੈਂਦੇ ਖਾਂ ਇੱਥੇ ਖੁਦਾ ਨੂੰ ਯਾਦ ਕਰ, ਇੱਥੇ ਹਜ਼ਰਤ ਮੁਹੰਮਦ ਸਾਹਿਬ ਨੂੰ ਯਾਦ ਕਰ, ਇੱਥੇ ਕਲਮਾ ਪੜ੍ਹ, ਤੇਰੀ ਜਾਨ ਸੁਖਾਲੀ ਨਿਕਲ ਜਾਏਗੀ। ਗੁਰੂ ਹਰਗੋਬਿੰਦ ਮਹਾਰਾਜ ਨੇ ਇੱਥੇ ਨਹੀਂ ਇਹ ਨਹੀਂ ਕਿਹਾ ਵੀ ਤੂੰ ਇੱਥੇ ਵਾਹਿਗੁਰੂ ਵਾਹਿਗੁਰੂ ਜਪ ਜਾਂ ਮੂਲ ਮੰਤਰ ਜਪ। ਨਹੀਂ, ਪਤਾ ਹੈ ਧੰਨ ਗੁਰੂ ਹਰਗੋਬਿੰਦ ਮਹਾਰਾਜ ਨੂੰ ਵੀ ਇਹ ਮੁਸਲਮਾਨ ਹੈ, ਇਹ ਆਪਣੇ ਧਰਮ ਦੇ ਵਿੱਚ ਰਹਿ ਕੇ ਇਸ ਦੁਨੀਆ ਤੋਂ ਜਾਂਦਾ ਹੈ ਤਾਂ ਆਪਣੇ ਧਰਮ ਦੇ ਵਿੱਚ ਰਹਿ ਕੇ ਆਪਣੇ ਪੈਗੰਬਰ ਦਾ ਨਾਮ ਜਪੇ ਤੇ ਇਹਦੀ ਮੁਕਤੀ ਹੋ ਜਾਏਗੀ। ਸਭ ਧਰਮਾਂ ਦੇ ਲੋਕ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਫੌਜ ਦੇ ਵਿੱਚ ਭਰਤੀ ਸਨ, ਪਰ ਕਿਸੇ ਦੇ ਜ਼ਬਰਦਸਤੀ ਨਹੀਂ ਸੀ ਵੀ ਤੂੰ ਸਾਡੇ ਧਰਮ ਦੇ ਵਿੱਚ ਸ਼ਾਮਲ ਹੋ, ਜੇ ਨੌਕਰੀ ਲੈਣੀ ਹੈ ਤਾਂ ਸਾਡੀ ਬੋਲੀ ਬੋਲਣੀ ਪਏਗੀ। ਨਹੀਂ, ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਫੌਜ ਦੇ ਵਿੱਚ ਵੱਡੇ ਵੱਡੇ ਸਭ ਧਰਮਾਂ ਦੇ ਲੋਕ ਜਰਨੈਲ ਵੀ ਸਨ, ਕਮਾਂਡਰ ਵੀ ਸਨ। ਪੈਂਦੇ ਖਾਂ ਕਮਾਂਡਰ ਹੀ ਸੀ। ਹੋਰ ਪੜ੍ਹ ਲਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮਾਰਨ ਵਾਸਤੇ ਪੈਂਦੇ ਖਾਂ ਵਜ਼ੀਰ ਖਾਨ ਨੇ ਘੱਲਿਆ ਸੀ। ਉਹ ਤੇ ਵੀ ਬਖਸ਼ਿਸ਼ ਸਤਿਗੁਰੂ ਨੇ ਕੀਤੀ ਤੇ ਪਹਿਲਾ ਵਾਰ ਨਹੀਂ ਕੀਤਾ ਸਤਿਗੁਰੂ ਨੇ। ਕਹਿੰਦੇ ਪਹਿਲਾ ਵਾਰ ਕਰਨਾ ਫਕੀਰਾਂ ਦਾ ਕੰਮ ਨਹੀਂ ਹੁੰਦਾ, ਪਹਿਲਾ ਵਾਰ ਕਰਨਾ ਯੋਧਿਆਂ ਦਾ, ਸੂਰਮਿਆਂ ਦਾ ਕੰਮ ਨਹੀਂ ਹੁੰਦਾ, ਜਰਨੈਲਾਂ ਦਾ ਕੰਮ ਨਹੀਂ ਹੁੰਦਾ। ਜੇ ਚੜ੍ਹ ਕੇ ਆਇਆ ਤੇ ਕਿਉਂਕਿ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ, ਜਿਹੜਾ ਚੜ੍ਹ ਕੇ ਆਇਆ ਉਹਨੂੰ ਤੇਗ, ਤੇ ਜਿਹੜਾ ਨਿਮਰਤਾ ਦੇ ਨਾਲ ਆ ਗਿਆ ਤੇ ਫਿਰ ਉਹਨੂੰ ਦੇਗ, ਪ੍ਰਸ਼ਾਦ, ਭਾਵ ਕਿਰਪਾ।